Prime Asia T V ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ। ਵੈਸੇ ਤੇ ਦੱਸੇ ਬਗੈਰ ਵੀ ਸਰ ਸਕਦਾ, ਪਰ ਮੈਂ ਦੱਸ ਦੇਣਾ ਠੀਕ ਸਮਝਦਾ। ਪਿਛਲੇ ਕੁਝ ਦਿਨਾਂ ਤੋਂ ਸਾਡੇ ਦਰਸ਼ਕ ਵਾਰ-ਵਾਰ ਇਤਰਾਜ਼ ਕਰਦੇ ਆ ਪ੍ਰੋਗਰਾਮ ਲੇਟ ਹੋ ਰਿਹਾ। ਮੈਂ ਬੇਨਤੀ ਕਰਾਂ ਕਿ ਪ੍ਰੋਗਰਾਮ ਲੇਟ ਕਰਨ ਦੇ ਵਿੱਚ ਪ੍ਰਾਈਮ ਏਸ਼ੀਆ ਦਾ ਕੋਈ ਕਸੂਰ ਨਹੀਂ। ਥੋੜ੍ਹਾ ਜਿਹਾ ਸਿਹਤ ਦਾ ਕਰਕੇ ਮੇਰੀ ਪ੍ਰੋਬਲਮ ਆਉਂਦੀ ਸੀ, ਕਦੇ ਕਦਾਈ ਕੋਈ ਵਾਇਰਲ ਹੋ ਗਿਆ, ਇਹ ਉਮਰ ਨਾਲ ਹੁੰਦੀਆਂ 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 ਛੋਟੀਆਂ ਛੋਟੀਆਂ ਗੱਲਾਂ। ਕੱਲ੍ਹ ਵੀ ਕਾਫੀ ਲੇਟ ਹੋਇਆ ਤੇ ਉਹ ਮੇਰਾ ਕਰਕੇ ਸੀ, ਤੇ ਕੋਸ਼ਿਸ਼ ਅਸੀਂ ਕਰਦੇ ਟਾਈਮ ਸਿਰ ਦੇ ਸਕੀਏ। ਅਸੀਂ ਫਿਰ ਇੱਕ ਬੇਨਤੀ ਥੋੜ੍ਹੀ ਦਰਸ਼ਕਾਂ ਨੂੰ ਕਰਾਂਗੇ ਕਿ ਠਾਮਾ ਰੱਖਿਆ ਕਰੋ। ਜਦੋਂ ਇਹੋ ਜਿਹੇ ਮੌਕੇ ਦੇ ਉੱਤੇ ਟੈਲੀਫੋਨ ਕਾਲਾਂ ਦੀ ਲਾਈਨ ਲੱਗ ਜਾਂਦੀ ਹੈ ਓਨਾ ਹੀ ਫਿਰ ਫੋਨ ਸੁਣਨ ਦੇ ਉੱਤੇ ਹੋਰ ਲੇਟ ਹੁੰਦਾ।
ਜੀ,
ਨਾ ਸੁਣੀਏ ਤਾਂ ਵੀ ਚੰਗਾ ਨਹੀਂ ਲੱਗਦਾ, ਪਰ ਸੁਣਨੀਆਂ ਸਾਨੂੰ ਪੈਂਦੀਆਂ ਨੇ।
ਬਿਲਕੁਲ ਜੀ।
ਖੈਰ ਇਹ ਦਰਸ਼ਕਾਂ ਨੂੰ ਦੱਸ ਦੇਣਾ ਜ਼ਰੂਰੀ ਸੀ।
ਜੀ ਪੰਨੂ ਸਾਹਿਬ, ਪ੍ਰੋਗਰਾਮ ਦੀ ਗੱਲ ਕਰੀਏ ਤਾਂ ਸ਼ੁਰੂਆਤ Punjab ਦੇ ਹੜ੍ਹਾਂ ਤੋਂ ਕਰਦੇ ਹਾਂ, ਕਿਉਂਕਿ ਹਾਲਾਤ ਤਾਂ ਬਹੁਤ ਸਾਰੇ ਪਿੰਡਾਂ ਦੇ ਗੰਭੀਰ ਸੀ। ਅੱਜ ਰਾਹੁਲ ਗਾਂਧੀ ਸਰਹੱਦੀ ਇਲਾਕੇ 'ਚ ਪਹੁੰਚੇ ਸੀ, ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਤਾਜ਼ੀ ਸਥਿਤੀ ਕੀ ਹੈ ਜੀ ਹੜ੍ਹਾਂ ਦੀ?
ਦੇਖੋ, ਰਾਹੁਲ ਗਾਂਧੀ ਦੀ ਗੱਲ ਮੈਂ ਬਾਅਦ 'ਚ ਕਰੂੰਗਾ। ਪਹਿਲੀ ਗੱਲ ਮੈਂ ਇਹ ਕਰੂੰਗਾ ਕਿ ਸਾਨੂੰ ਸ਼ਹਿਰਾਂ 'ਚ ਬੈਠਿਆਂ ਨੂੰ ਜਾਂ ਸ਼ਹਿਰਾਂ ਨੇੜਲਿਆਂ ਨੂੰ ਅਜੇ ਪੂਰੀ ਸਮਝ ਨਹੀਂ ਆਉਂਦੀ ਕਿ ਹੜ੍ਹਾਂ 'ਚ ਕੀ ਵਾਪਰਦਾ। ਇੱਕ ਵਾਰੀ ਰਾਜੀਵ ਗਾਂਧੀ ਨੇ ਆਖਿਆ ਸੀ ਕਿ ਉੱਥੋਂ ਅਸੀਂ ਰੁਪਈਆ ਭੇਜਦੇ ਹਾਂ, ਸੂਬੇ ਦੀ ਰਾਜਧਾਨੀ ਤੱਕ ਆਉਂਦਿਆਂ ਉਹ ਅਠਿਆਨੀ ਰਹਿ ਜਾਂਦਾ, ਜ਼ਿਲ੍ਹੇ ਤੱਕ ਜਾਂਦਿਆਂ ਚਵਾਨੀ ਰਹਿ ਜਾਂਦਾ ਤੇ ਪਿੰਡਾਂ ਤੱਕ ਜਾਂਦਿਆਂ ਜਾਂਦਿਆਂ ਪੰਜ ਦਸ ਪੈਸੇ ਪਹੁੰਚਦਾ। ਇੱਥੇ ਉਲਟੀ ਗੱਲ ਹੈ ਕਿ ਜਿਹੜੇ ਲੋਕ ਭੁਗਤਦੇ ਆ ਸੌ ਫੀਸਦੀ, ਉਹਨਾਂ ਦੀ ਗੱਲ ਜਲੰਧਰ ਵਰਗੇ ਸ਼ਹਿਰ ਤੱਕ, ਲੁਧਿਆਣੇ ਤੱਕ, ਇੱਥੇ ਆਉਂਦਿਆਂ ਪੰਜਾਹ ਫੀਸਦੀ ਰਹਿ ਜਾਂਦੀ, ਚੰਡੀਗੜ੍ਹ ਜਾਂਦਿਆਂ ਪੰਜੀ ਫੀਸਦੀ। ਸੈਂਟਰ ਵਾਲਿਆਂ ਵਾਸਤੇ ਭਾਰਤ ਬਹੁਤ ਵੱਡਾ, ਕੋਈ ਬਹੁਤਾ ਅਸਰ ਨਹੀਂ ਪਾਉਂਦਾ। ਫਿਰ ਵੀ ਰਾਹੁਲ ਗਾਂਧੀ ਆਏ, ਸਾਰਿਆਂ ਨੂੰ ਹੀ ਅਸੀਂ ਆਖਿਆ ਚੰਗਾ ਕੀਤਾ, ਜੇ ਕੋਈ ਠੀਕ ਕਰੇਗਾ ਤਾਂ ਆਖਾਂਗੇ ਚੰਗਾ ਕੀਤਾ, ਜੇ ਕੋਈ ਆਖੇ ਇੱਧਰ ਉੱਧਰ ਦੀਆਂ ਗੱਲਾਂ ਕਰੇਗਾ ਤਾਂ ਆਖਾਂਗੇ ਮਾੜਾ ਕੀਤਾ। ਪਰ ਹੜ੍ਹ ਦੀ ਸਥਿਤੀ ਇਹ ਆ, ਅੱਗੇ ਇੱਕ ਦਿਨ ਮਖੂ ਨੇੜੇ ਦੇ ਇੱਕ ਪਿੰਡ ਦੀ ਮੈਂ ਗੱਲ ਕੀਤੀ ਸੀ ਕਿ ਪਿੰਡ ਰੁੜ ਚੱਲਿਆ, ਤੇ ਉਸੇ ਰਾਤ ਹੀ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਫੌਜ ਨਾਲ ਲੈ ਕੇ ਜਾ ਕੇ ਤੇ ਪਿੰਡ ਬਚਾ ਲਿਆ ਸੀ। ਫਿਰ ਇੱਕ ਦਿਨ ਇੱਦਾਂ ਦੀ ਹਾਲਤ ਸੀ, ਅਸੀਂ ਨਹੀਂ ਆਖਿਆ, ਰੌਲਾ ਪੈ ਗਿਆ ਕਿ ਗੱਟਾ ਮੁੰਡੀ ਕਾਸੋ ਜਿੱਥੇ ਆ ਲੋਹੀਆਂ ਤੋਂ ਵੀ ਅੱਗੇ ਲੰਘ ਕੇ ਗਿੱਦੜ ਪਿੰਡੀ ਦੇ ਨੇੜੇ ਜਲੰਧਰ ਜ਼ਿਲ੍ਹੇ ਦਾ ਪਿੰਡ, ਉਹਨਾਂ ਦੋ ਤਿੰਨ ਪਿੰਡਾਂ ਨੂੰ ਬਹੁਤ ਖਤਰਾ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਹੋਰ ਸਾਰੇ ਅਫਸਰ ਉੱਥੇ ਪਹੁੰਚੇ, ਸਿਵਲ ਦੇ ਵੀ ਪਹੁੰਚੇ, ਐਸ ਡੀ ਐਮ ਵੀ ਸਾਰੇ, ਤੇ ਪਿੰਡਾਂ ਦੇ ਲੋਕ ਵੀ ਟੁੱਟ ਕੇ ਪਏ ਤੇ ਉਹ ਬਚਾ ਲਏ ਪਿੰਡ। ਕੱਲ੍ਹ ਦੀ ਇਹ ਦੁਹਾਈ ਮੱਚ ਗਈ ਹੈ ਕਿ ਉਹਨਾਂ ਦੇ ਨੇੜੇ ਹੀ ਇੱਕ ਪਿੰਡ ਆ ਮੰਡਾਲਾ ਛੰਨਾ, ਉਹ ਖਤਰੇ 'ਚ। ਤੁਸੀਂ ਤੇ ਅੱਜ ਆਪ ਉਸ ਟੀਮ ਦੇ ਨਾਲ ਗਏ ਸੀ,
ਜੀ।
ਮੈਨੂੰ ਉੱਥੋਂ ਵੀ ਫੋਨ ਆਉਂਦੇ ਰਹੇ ਕਿ ਤੁਹਾਡੀ ਟੀਮ ਆਈ ਹੈ, ਤੁਸੀਂ ਜਾ ਕੇ ਵੇਖ ਕੇ ਆਏ ਆ। ਮੈਂ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਰਾਤੀ ਇੱਕ ਪਾਸੇ ਤੋਂ ਦਰਿਆ ਨੇ ਢਾਹ ਲਾਈ। ਦਰਿਆ ਜਦੋਂ ਢਾਹ ਲਾਉਂਦਾ ਤੇ ਉੱਤੋਂ ਪੱਧਰੀ ਨਹੀਂ ਲਾਉਂਦਾ, ਉਹ ਥੱਲਿਓਂ ਕਿਤੇ ਵੀਹ ਫੁੱਟ ਡੂੰਘੀ, ਕਿਤੇ ਤੀਹ ਫੁੱਟ, ਕਿਤੇ ਚਾਲੀ ਪੰਜਾਹ ਫੁੱਟ ਡੂੰਘੀ ਵੀ ਲਾਉਂਦਾ ਤੇ ਸਾਰੀ ਧਰਤੀ ਰੋੜ ਕੇ ਲੈ ਜਾਂਦਾ।
ਬਿਲਕੁਲ ਜੀ।
ਉਸ ਪਿੰਡ ਨੂੰ ਵੀ ਜਦੋਂ ਰੋੜਨਾ ਸ਼ੁਰੂ ਕੀਤਾ, ਦੋ ਤਿੰਨ ਘਰ ਤੇ ਇਹੋ ਜਿਹੇ ਸੀ ਲੋਕ ਸੁੱਤੇ ਪਏ, ਅੱਧੀ ਰਾਤ ਚੀਕਾਂ ਮਾਰ ਕੇ ਬਾਹਰ ਨਿਕਲੇ। ਇੱਕ ਘਰ ਦਾ ਇੱਕ ਪਾਸਿਓਂ ਵਾਸ਼ਰੂਮ ਵਾਲਾ ਪਾਸਾ ਸਾਰਾ ਰੋੜ ਕੇ ਲੈ ਗਿਆ, ਇੱਕ ਘਰ ਦਾ ਡੰਗਰਾਂ ਵਾਲਾ ਕਮਰਾ ਲੈ ਗਿਆ, ਦੋ ਤਿੰਨ ਘਰਾਂ ਦਾ ਇੱਦਾਂ ਨੁਕਸਾਨ ਹੋਇਆ। ਅੱਜ ਇਹ ਨਵਜੀਤ ਜੀ ਤੇ ਹੋਰ ਲੋਕ ਜਦੋਂ ਉਸ ਪਿੰਡ ਤੱਕ ਗਏ ਤੇ ਵੇਖ ਕੇ ਆਏ ਨੇ ਕਿ ਜਿਹੜੇ ਘਰਾਂ ਨੂੰ ਬਹੁਤ ਖਤਰਾ, ਉਹ ਘਰਾਂ ਦੇ ਲੋਕ ਆਪਣਾ ਸਮਾਨ ਕੱਢਣ ਤੋਂ ਬਾਅਦ ਹੁਣ ਛੱਤਾਂ ਉਧੇੜ ਕੇ ਬਾਲੇ ਕੜੀਆਂ ਵੀ ਲਿਆਉਂਦੇ ਪਏ ਆ ਕਿ ਪਿੱਛੇ ਜਾ ਕੇ ਵੀ ਘਰ ਬਣਾਉਣਾ ਪਿਆ ਤੇ ਬਣਾ ਲਾਂਗੇ। ਉਹਨਾਂ ਦੀ ਹਾਲਤ ਵੇਖੋ ਕਿੰਨੀ ਦੁਖੀ ਕਰਨ ਵਾਲੀ ਹੈ।
ਬਿਲਕੁਲ ਜੀ।
ਮੈਂ ਇਹਨਾਂ ਹੜ੍ਹਾਂ ਨੂੰ ਕਿਉਂਕਿ ਉੱਨੀ ਸੌ ਅਠਾਸੀ 'ਚ ਵੀ ਵੇਖਿਆ, ਮੈਂ ਜ਼ਿਆਦਾ ਸਮਝ ਲੈਂਦਾ, ਤੁਸੀਂ ਮੌਕੇ 'ਤੇ ਵੇਖ ਕੇ ਆਏ। ਅੱਜ ਹੀ ਪਤਾ ਲੱਗਾ ਕਿ ਉੱਧਰ ਮੰਡਾਲਾ ਛੰਨਾ ਵਾਲੇ ਪਾਸੇ ਦਰਿਆ ਆਪਣਾ ਰਸਤਾ ਮੋੜ ਗਿਆ ਔਰ ਤਕਰੀਬਨ ਡੇਢ ਕਿਲੋਮੀਟਰ, ਜੇ ਮੈਂ ਭੁੱਲਦਾ ਨਹੀਂ ਇੰਨਾ ਕੁ, ਆਪਣਾ ਪਹਿਲਾ ਵਹਿਣ ਛੱਡ ਕੇ ਤੇ ਅੱਗੇ ਆ ਕੇ ਵਗਣ ਲੱਗ ਪਿਆ।
ਬਿਲਕੁਲ ਜੀ।
ਜਿਹੜਾ ਪਹਿਲਾ ਵਹਿਣ ਹੈ ਉਹ ਸੁੱਕ ਗਿਆ ਤੇ ਉੱਥੇ ਜ਼ਮੀਨਾਂ ਬਣ ਜਾਣਗੀਆਂ। ਜਿੱਥੋਂ ਨਵਾਂ ਵਹਿਣ ਵਗਾਤਾ ਉੱਥੇ ਵਹਿਣ ਵਗੇਗਾ। ਜਿਹੜੇ ਪਹਿਲਾਂ ਆਬਾਦੀ ਵਸਦੀ ਸੀ ਉਹ ਲੋਕ ਪਿੱਛੇ ਆ ਕੇ ਕੋਈ ਨਵਾਂ ਵਸੇਬਾ ਕਰਨਗੇ, ਉਹਨਾਂ ਦੇ ਘਰ ਘੁਰ ਸਭ ਰੁੜਦੇ ਜਾਂਦੇ। ਜ਼ਿਲ੍ਹੇ ਦਾ ਪ੍ਰਸ਼ਾਸਨ ਅੱਜ ਵੀ ਉੱਥੇ ਬੈਠਾ, ਉਹ ਕੰਮ ਕਰਦੇ ਪਏ ਆ। ਉਹਨਾਂ ਦੇ ਕੰਮ 'ਚ ਕਿਸੇ ਵੀ ਧਿਰ ਨੂੰ ਜਾ ਕੇ ਵਿਜ਼ਟਰ ਬਣ ਕੇ, ਟੂਰਿਸਟ ਬਣ ਕੇ ਵਿਘਨ ਨਹੀਂ ਪਾਉਣਾ ਚਾਹੀਦਾ। ਪ੍ਰੈਸ ਦੀਆਂ ਟੀਮਾਂ ਜਾਂਦੀਆਂ ਨੇ ਤੇ ਉਹ ਉੱਥੋਂ ਦੇ ਦੁੱਖ ਲੋਕਾਂ ਸਾਹਮਣੇ ਪੇਸ਼ ਕਰਦੇ ਆ। ਰਿਲੀਫ ਟੀਮਾਂ ਜਾਂਦੀਆਂ ਨੇ, ਪਰ ਸਿਆਸੀ ਬੰਦੇ ਜਿਹੜੇ ਮੁੜ ਮੁੜ ਕੇ ਗੇੜਾ ਮਾਰਨ ਜਾਂਦੇ ਆ ਉਹ ਘਟਾਉਣੇ ਚਾਹੀਦੇ। ਅੱਜ ਹੀ ਰਾਹੁਲ ਗਾਂਧੀ ਜੀ ਦਿੱਲੀ ਤੋਂ ਆਏ ਨੇ। ਠੀਕ ਹੈ, ਜਿਹੜੇ ਜਿਹੜੇ ਇਲਾਕੇ ਪ੍ਰਭਾਵਿਤ ਉੱਥੇ ਜਾਣ, ਜੇ ਮਦਦ ਕਰ ਸਕਦੇ ਕਰਨ, ਜੇ ਕਾਂਗਰਸੀਆਂ ਨੂੰ ਕਹਿਣ ਵੀ ਤੁਸੀਂ ਇਹਨਾਂ ਦੀ ਮਦਦ ਕਰੋ ਤੇ ਚੰਗੀ ਗੱਲ ਹੋਵੇਗੀ। ਉੱਦਾਂ ਵੀ ਆ ਕੇ ਜੇ ਹਾਲਾਤ ਵੇਖ ਕੇ ਜਾਂਦੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ, ਉਹਨਾਂ ਤੋਂ ਪਹਿਲਾਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਆਏ ਸੀ। ਰਵਨੀਤ ਸਿੰਘ ਬਿੱਟੂ ਰੋਜ਼ ਹੀ ਉੱਥੇ ਫਿਰਦਾ।
ਜੀ।
ਸੁਨੀਲ ਜਾਖੜ ਹੋਰੀ ਵੀ ਜਾਂਦੇ ਨੇ, ਉਹਨਾਂ ਦੇ ਇੰਨੇ ਲੀਡਰ ਜਾਂਦੇ ਆ। ਕਾਂਗਰਸ ਦੇ ਲੀਡਰ ਵੀ ਰੋਜ਼ ਹੀ ਕਦੇ ਕਿਤੇ ਕਦੇ ਕਿਤੇ ਜਾਂਦੇ ਆ। ਨਾ ਪ੍ਰਤਾਪ ਸਿੰਘ ਬਾਜਵੇ ਨੇ ਪੈਰੀਂ ਜੁੱਤੀ ਪਾਈ ਆ, ਨਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਚਰਨਜੀਤ ਸਿੰਘ ਚੰਨੀ ਵੀ ਸਰਗਰਮ ਹੈ, ਹੋਰ ਵੀ ਕਈ ਸਰਗਰਮ, ਸਾਰੇ ਸਰਗਰਮ ਨੇ। ਔਰ ਚੰਗੀ ਗੱਲ, ਆਪਣੇ ਲੋਕਾਂ ਕੋਲ ਜਾਣਾ ਚਾਹੀਦਾ। ਹਾਂ, ਰਾਜਨੀਤੀ ਸਾਰਿਆਂ ਨੂੰ ਘੱਟ ਕਰਨੀ ਚਾਹੀਦੀ। ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਵੇਲੇ ਸਭ ਤੋਂ ਵੱਧ ਸਰਗਰਮ ਦਿਸਦਾ ਜਾਂ ਉਹਦੀ ਮੀਡੀਆ ਟੀਮ ਵੱਧ ਸਰਗਰਮ ਦਿਸਦੀ ਹੈ। ਉਹਦੇ ਉੱਤੇ ਦੋਸ਼ ਇਹ ਲੱਗਦਾ ਕਿ ਲੋਕਾਂ ਦੀ ਮਦਦ ਕਰਨ ਵਾਸਤੇ ਕੈਸ਼ ਵੀ ਵੰਡਦਾ, ਇਹ ਕਰਦਾ, ਉਹ ਕਰਦਾ। ਤੇ ਦੂਸਰਾ ਦੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਲਾਇਆ ਕਿ ਪੈਸਾ ਤੇ ਸਮਾਨ ਸ਼੍ਰੋਮਣੀ ਕਮੇਟੀ ਦਾ ਤੇ ਵੰਡ ਰਿਹਾ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਨੂੰ ਦੁਬਾਰਾ ਖੜ੍ਹੀ ਕਰਨ ਵਾਸਤੇ। ਮੈਨੂੰ ਸੱਚ ਝੂਠ ਦਾ ਨਹੀਂ ਪਤਾ, ਉਹਨਾਂ ਨੂੰ ਪਤਾ ਹੋਊ, ਕਿਉਂਕਿ ਪੁਰਾਣੇ ਮਿੱਤਰ ਨੇ, ਇੱਕ ਦੂਜੇ ਨੂੰ ਜਾਣਦੇ ਆ, ਦੋਸ਼ ਲਾਉਣ ਵਾਲੇ ਵੀ ਤੇ ਜਿਨ੍ਹਾਂ ਤੇ ਦੋਸ਼ ਲੱਗਦੇ ਉਹ ਵੀ। ਉਹਨਾਂ ਦਾ ਮਾਮਲਾ ਆਪਣਾ ਵੱਖਰਾ, ਪਰ ਸੁਖਬੀਰ ਸਿੰਘ ਬਾਦਲ ਲੋਕਾਂ 'ਚ ਗਿਆ, ਇਹ ਤਾਂ ਮੈਂ ਵੇਖਣਾ।
ਜੀ।
ਦੂਸਰੀ ਗੱਲ, ਦੂਸਰੇ ਵੀ ਗਏ ਨੇ। ਅੱਜ ਹੁਣ ਰਾਹੁਲ ਜੀ ਆਏ ਆ, ਉਹਨਾਂ ਦੇ ਆਉਣ ਦੇ ਉੱਤੇ ਠੀਕ ਆ, ਹੜ੍ਹ ਪੀੜਤਾਂ ਦੇ ਨਾਲ ਹਮਦਰਦੀ ਵੀ ਕਰਨਗੇ, ਉਹਨਾਂ ਦਾ ਦੁੱਖ ਵੀ ਵੰਡਣਗੇ, ਪਰ ਇਹਦੇ ਨਾਲ ਇੱਕ ਚਰਚਾ ਚੱਲ ਪਈ ਹੈ ਕਿ ਉਹਨਾਂ ਦਾ ਦੌਰਾ ਇਕੱਲਾ ਹੜ੍ਹ ਪੀੜਤਾਂ ਵਾਸਤੇ ਨਹੀਂ, ਅਗਲੇ ਮਹੀਨੇ Punjab ਦੀ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਣ ਦੀਆਂ ਚਰਚਾ ਚੱਲਦੀਆਂ ਨੇ। ਉਹਨਾਂ ਚਰਚਿਆਂ 'ਚ ਲੱਗਦਾ ਇਹ ਹੈ ਕਿ ਦੋ ਬੰਦੇ ਜਿਹੜੇ ਅਜੇ ਤੱਕ ਕਦੇ ਕੋਈ ਵੱਡਾ ਦਾਅਵਾ ਨਹੀਂ ਕਰਦੇ, ਨਾ ਪ੍ਰਤਾਪ ਸਿੰਘ ਬਾਜਵਾ ਤੇ ਨਾ ਅਮਰਿੰਦਰ ਸਿੰਘ ਰਾਜਾ ਵੜਿੰਗ। ਰਾਜਾ ਵੜਿੰਗ ਤੇ ਦੋ ਤਿੰਨ ਵਾਰ ਕਹਿ ਚੁੱਕਾ ਜੀ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ, ਜਿਹਨੇ ਅੱਗੇ ਆਉਣਾ ਕਰ ਲਵੇ, ਤੇ ਅੱਡ ਅੱਡ ਬੰਦਿਆਂ ਦੇ ਘਰੇ ਵੀ ਜਾਂਦਾ। ਪਰ ਇੱਥੇ ਕਈ ਲੋਕ ਆ ਜਿਹੜਾ ਅੱਗੇ ਕਹਿੰਦੇ ਹੁੰਦੇ ਆ ਨਾ ਕਿ ਦੁਨੀਆ ਤੇ ਆਉਣ ਲੱਗਿਆ ਰੱਬ ਹਰ ਇੱਕ ਦੇ ਕੰਨ 'ਚ ਫੂਕ ਮਾਰ ਕੇ ਭੇਜਦਾ, ਤੇਰੇ ਵਰਗਾ ਦੂਜਾ ਨਹੀਂ। ਇੱਥੇ ਕਈ ਸੱਜਣ ਆ ਜਿਨ੍ਹਾਂ ਦੇ ਕੰਨ 'ਚ ਦੋ ਦੋ ਫੂਕਾਂ ਮਾਰ ਕੇ ਘੱਲੀਆਂ ਉਹਨੇ ਵੀ ਮੁੱਖ ਮੰਤਰੀ Punjab 'ਚ ਬਣਿਆ ਤੇ ਤੂੰ ਬਣਨਾ, ਦੂਜਾ ਕੋਈ ਬਣਨਾ ਨਹੀਂ।
ਜੀ
ਉਹਦਾ ਕਰਕੇ ਕਾਂਗਰਸ ਪਾਰਟੀ 'ਚ ਖਿੱਚੋਤਾਣ ਇਸ ਵੇਲੇ ਬੜੀ ਆ। ਰਾਹੁਲ ਗਾਂਧੀ ਦੇ ਆਉਣ ਤੋਂ ਪਹਿਲਾਂ ਇਹ ਚਰਚਾ ਚੱਲ ਪਈ ਕਿ ਜੇ ਰਾਹੁਲ ਆਇਆ ਤੇ ਉਹਦੀ ਗੱਡੀ 'ਚ ਉਹਦੇ ਨਾਲ ਕੌਣ ਬੈਠੂ, ਜੇ ਬੈਠੂ ਤੇ ਰਾਹ 'ਚ ਕੀ ਗੱਲਾਂ ਕਰਨਗੇ, ਉਹ ਸਮਝੌਤਾ ਕਰਾਓ ਕਿ ਉੱਧਰੋਂ ਮੁੜ ਜੂ। ਉਹਦੇ ਇਸ ਦੌਰੇ ਨੂੰ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜਾ ਦੌਰਾ ਰੱਖਿਆ ਤੇ ਹੜ੍ਹ ਪੀੜਤਾਂ ਤੱਕ ਸੀਮਿਤ ਰੱਖਣਾ ਚਾਹੀਦਾ। ਆ ਬਾਕੀ ਗੱਲਾਂ ਜਿਹੜੀਆਂ ਫਜ਼ੂਲ ਦੀਆਂ ਚੱਲ ਪਈਆਂ, ਨਾ ਚੱਲਦੀਆਂ ਚੰਗਾ ਸੀ। ਉੱਦਾਂ ਸਿਆਸੀ ਲੀਡਰ ਸਿਆਸੀ ਲੀਡਰ ਹੁੰਦੇ ਆ, ਰੋਕ ਤੇ ਇਹਨਾਂ ਨੂੰ ਕੋਈ ਸਕਦਾ ਨਹੀਂ, ਪਰ ਜੋ ਕਰਦੇ ਪਏ ਉਹ ਬੜਾ ਠੀਕ ਨਹੀਂ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਮੱਧ ਪ੍ਰਦੇਸ਼ ਦੀ। ਇੱਕ ਮੌਲਵੀ ਬਿਹਾਰ ਤੋਂ ਆਇਆ, ਉਹਨੇ ਰਾਤ ਕੱਟੀ, ਪਰ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ। ਇਹਦਾ ਕਾਰਨ ਕੀ ਸੀ?
ਕਾਰਨ ਵੀ ਕੋਈ ਨਹੀਂ, ਕਹਿੰਦੇ ਬਾਹਰ ਦਾ ਕੋਈ ਬੰਦਾ ਆਵੇ ਕਿਤੇ ਰਵੇ, ਜੇ ਪੁਲਿਸ ਨੂੰ ਨਹੀਂ ਦੱਸਿਆ ਜਾਂਦਾ ਤੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਵੇ।
ਇਹ ਕਾਨੂੰਨ ਸਿਰਫ ਘੱਟ ਗਿਣਤੀਆਂ ਤੇ ਲਾਗੂ ਹੁੰਦਾ।
ਹੂੰ
ਇੱਕ ਪਾਕਿਸਤਾਨ ਨੂੰ ਗਾਲਾਂ ਕੱਢ ਕੇ ਆਹ ਨਹੀਂ ਕਰਾਂਗੇ, ਉਹ ਕਰਾਂਗੇ, ਮੁੜ ਕੇ ਮੈਚ ਵੀ ਕਰਵਾ ਲਿਆ। ਜਿਹੜੇ ਪਹਿਲਾਂ ਪਾਕਿਸਤਾਨ ਦੇ ਖਿਲਾਫ ਹੁੰਦੇ ਸੀ, ਉਹ ਮੈਚ ਕਰਾਉਣ ਦੇ ਪੱਖ 'ਚ ਹੋ ਗਏ ਤੇ ਤਾੜੀਆਂ ਮਾਰਦੇ ਰਹੇ ਤੇ ਬਾਅਦ 'ਚ ਇੰਨੀ ਗੱਲ ਵੱਡੀ ਕਹਿ ਦਿੱਤੀ ਕਿ ਅਸੀਂ ਤੇ ਹੱਥ ਵੀ ਨਹੀਂ ਮਿਲਾਇਆ। ਭਾਰਤ ਦੇ ਵਿੱਚੋਂ ਜਥਾ ਸਿੱਖਾਂ ਦਾ ਜਾਂਦਾ ਹੁੰਦਾ ਗੁਰਪੁਰਬ ਮਨਾਉਣ ਵਾਸਤੇ, ਅੱਗੇ ਵੀ ਜਾਂਦਾ ਰਿਹਾ, ਔਖੇ ਹਾਲਾਤ 'ਚ ਵੀ ਜਾਂਦਾ ਰਿਹਾ, ਕਦੇ ਕਦੇ ਸਰਕਾਰ ਰੋਕ ਦਿੰਦੀ।
ਜੀ।
ਇਸ ਵਾਰੀ ਕੋਈ ਟਕਰਾਅ ਵਾਲੇ ਹਾਲਾਤ ਨਹੀਂ ਸੀ। ਹੜ੍ਹਾਂ ਦੀ ਗੱਲ ਹੋ ਸਕਦੀ ਹੈ, ਜਿਹੜੀ ਪਿਛਲੀ ਕੁੜੱਤਣ ਸੀ ਪਹਿਲਗਾਮ ਵਾਲੀ, ਉਹ ਤਾਂ ਪਿੱਛੇ ਰਹਿ ਗਈ। ਸਿੱਖਾਂ ਦਾ ਜਥਾ ਵੀ ਰੋਕ ਦਿੱਤਾ, ਉਹਦਾ ਕੋਈ ਕਾਰਨ ਮੈਨੂੰ ਨਹੀਂ ਦਿਸਦਾ। ਇੱਧਰ ਮੱਧ ਪ੍ਰਦੇਸ਼ 'ਚ ਇੱਕ ਮਸਜਿਦ ਵਾਲਿਆਂ ਦੇ ਉੱਤੇ ਪ੍ਰਬੰਧਕਾਂ ਤੇ ਇਸ ਗੱਲ ਦਾ ਪਰਚਾ ਦਰਜ ਕੀਤਾ ਕਿ ਬਿਹਾਰ ਤੋਂ ਆਇਆ ਇੱਕ ਮੌਲਵੀ ਤੁਹਾਡੇ ਕੋਲ ਰਾਤ ਕਿੱਦਾਂ ਰੁਕ ਗਏ, ਤੇ ਜੇ ਰੁਕਿਆ ਤੁਸੀਂ ਪੁਲਿਸ ਨੂੰ ਦੱਸਿਆ ਕਿਉਂ ਨਹੀਂ? ਇੱਦਾਂ ਦੇ ਪਰਚੇ ਪਰਫਾਰਮਾ ਤਿਆਰ ਕਰ ਲਓ, ਭਲਕੇ ਸ਼ਾਮ ਤੋਂ ਪੰਜ ਛੇ ਸੌ ਜਿਹੜੇ ਆ ਸਿੱਖਾਂ ਦੇ ਖਿਲਾਫ ਦਰਜ ਕਰ ਸਕਦੇ ਆ। ਇਹ ਆਖੋਗੇ ਫਲਾਣੇ ਥਾਂ ਜਾਂਦੇ ਤਿੰਨ ਜਣੇ ਉਹ ਫਲਾਣੇ ਗੁਰਦੁਆਰੇ 'ਚ ਰੁਕੇ ਸੀ। ਵੀ ਜਦੋਂ ਯਾਤਰਾ ਤੇ ਜਾਂਦੇ ਨੇ ਸਾਡੇ ਲੋਕ, ਰਸਤੇ 'ਚ ਹੋਟਲਾਂ 'ਚ ਰੁਕਣ ਦੀ ਥਾਂ ਤੇ ਕਈ ਵਾਰੀ ਧਾਰਮਿਕ ਸਥਾਨਾਂ 'ਤੇ ਰੁਕਦੇ, ਉਹ ਤਾਂ ਇੰਗਲੈਂਡ ਜਾਣ, ਸਿੰਗਾਪੁਰ ਜਾਣ, ਹਾਂਗਕਾਂਗ, ਇੰਡੋਨੇਸ਼ੀਆ ਜਾਣ, ਕਿਸੇ ਵੀ ਥਾਂ 'ਤੇ ਜਾਣ, ਕਈ ਵਾਰੀ ਧਾਰਮਿਕ ਸਥਾਨਾਂ 'ਤੇ ਰੁਕਦੇ, ਹਿਮਾਚਲ ਪ੍ਰਦੇਸ਼ ਨੂੰ ਸੈਰ ਸਪਾਟੇ ਵਾਸਤੇ ਵੀ ਜਾਣ ਤੇ ਜਾ ਕੇ ਉੱਥੇ ਰੁਕਦੇ। ਇੱਕ ਤੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ, ਦੂਸਰਾ ਉੱਥੇ ਗੁਰੂ ਕਾ ਲੰਗਰ ਆ, ਤੀਸਰਾ ਸ਼ਰਧਾ ਵੀ ਪੂਰੀ ਹੁੰਦੀ ਹੈ। ਬਾਹਰ ਹੋਟਲਾਂ ਦੇ ਖੱਪਖਾਨੇ ਤੋਂ ਬਚਦੇ, ਫਿਰ ਤੇ ਪਰਚੇ ਉਹਨਾਂ 'ਤੇ ਵੀ ਦਰਜ ਕਰੋ। ਇਹ ਜਿਹੜਾ ਪਰਚੇ ਦਰਜ ਕਰਨ ਦਾ ਰੁਝਾਨ ਹੈ, ਇਹ ਮਾੜਾ। ਉਸ ਮੌਲਵੀ ਦੇ ਉੱਤੇ ਕੋਈ ਦੋਸ਼ ਲੱਗਾ ਤੇ ਉਹ ਦੱਸੋ, ਜੇ ਉਹ ਕੋਈ ਪਾਪੀ ਹੈ, ਜੇ ਕੋਈ ਅੱਤਵਾਦੀ, ਜੇ ਉਹਨੇ ਕੋਈ ਗੁਨਾਹ ਕੀਤਾ ਤੇ ਪਬਲਿਕ ਦੇ ਸਾਹਮਣੇ ਲਿਆਓ। ਤੇ ਜੇ ਗੁਨਾਹ ਉਹਨੇ ਕੀਤਾ ਕੋਈ ਨਹੀਂ, ਸਿਰਫ ਇੰਨੀ ਗੱਲ ਤੋਂ ਪਰਚਾ ਦਰਜ ਕਰ ਦੇਣਾ ਕਿ ਉਹ ਬਿਹਾਰ ਦਾ ਮੁਸਲਮਾਨ ਅਤੇ ਮੱਧ ਪ੍ਰਦੇਸ਼ 'ਚ ਕਿਸੇ ਥਾਂ ਤੇ ਮਸਜਿਦ ਵਿੱਚ ਜਾ ਕੇ ਰਿਹਾ ਕਿਉਂ? ਇਹ ਤੇ ਕੋਈ ਕਾਰਨ ਹੀ ਨਹੀਂ ਬਣਦਾ। ਸਾਡੇ ਕੋਲ ਕਿੰਨੇ ਹਿੰਦੂ ਪ੍ਰਚਾਰਕ ਇੱਥੇ ਆਉਂਦੇ ਆ, ਉਹ ਆ ਕੇ Punjab ਦੇ ਵਿੱਚ ਧਾਰਮਿਕ ਥਾਵਾਂ ਤੇ ਰੁਕਦੇ ਆ। ਜੈਨੀ ਸਾਧੂ ਉਹਨਾਂ ਦੇ ਆਉਂਦੇ। ਸਿਰਫ ਇੱਕ ਵਾਰੀ ਰੌਲਾ ਪਿਆ ਸੀ ਕਿ ਉਹਨਾਂ ਦੇ ਜੈਨ ਮੁਨੀ ਜਿਹੜੇ ਸੀ ਉਹ ਨੰਗੇ ਚੱਲਦੇ ਸਨ ਤੇ ਇੱਥੋਂ Punjab ਦੇ ਲੋਕਾਂ ਨੇ ਰੌਲਾ ਪਾ ਦਿੱਤਾ ਕਿ ਸਾਡੇ ਪਿੰਡਾਂ ਵਿੱਚ ਨਹੀਂ ਸੀ ਲੰਘਣਾ, ਬਾਹਰ ਬਾਹਰ ਦੀ ਉੱਧਰ ਲੰਘ ਜੇ ਜਿੱਧਰ ਕੋਈ ਆਬਾਦੀ ਨਹੀਂ। ਉੱਦਾਂ ਕਦੇ ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਇੰਨੇ ਜੋਗੀ ਆਉਂਦੇ, ਕੋਈ ਪਹਾੜਾਂ 'ਚੋਂ ਆਉਂਦਾ, ਕੋਈ ਜੰਗਲਾਂ 'ਚੋਂ ਆਉਂਦਾ, ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਮੁਸਲਮਾਨ ਹੋਣ ਕਰਕੇ ਵੀ ਇਹ ਜੀ ਦੱਸਿਆ ਨਹੀਂ, ਇਹ ਕੋਈ ਵੱਡਾ ਕਸੂਰ ਨਹੀਂ ਬਣਦਾ, ਇੰਨੀ ਗੱਲ ਵਾਸਤੇ ਪਰਚਾ ਨਹੀਂ ਸੀ ਦਰਜ ਕਰਨਾ ਚਾਹੀਦਾ। ਮੈਂ ਫਿਰ ਕਹਿੰਦਾ, ਜੇ ਉਹਦਾ ਕੋਈ ਕਸੂਰ ਹੋਵੇ ਤਾਂ ਸਾਫ਼ ਦੱਸਣਾ ਚਾਹੀਦਾ, ਪਰ ਹੁਣ ਤੱਕ ਦੱਸਿਆ ਨਹੀਂ ਤੇ ਹੁਣ ਬਦੋ ਬਦੀ ਉਹਦਾ ਕਸੂਰ ਬਣਾ ਕੇ ਦੱਸੋਗੇ ਤੇ ਇਹ ਵੀ ਠੀਕ ਨਹੀਂ ਲੱਗਦਾ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੀ। ਪੱਚੀ ਪੰਚਾਇਤਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤਾ ਪਾਇਆ ਕਿ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦੇਣਾ। ਇਸ ਮਤੇ ਨੂੰ ਕਿਵੇਂ ਦੇਖਦੇ ਆ? ਇਹਦੇ ਪਿਛਲੇ ਕਾਰਨ ਜਿਹੜੇ ਆ, ਜੋ ਵਿਰੋਧ ਸ਼ੁਰੂ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹ ਸਾਰੀ ਦੁਨੀਆ 'ਚ ਹੀ ਚੱਲਦਾ। ਇੱਥੇ ਕਤਲ ਪੰਜਾਬੀਆਂ ਨੇ ਵੀ ਕੀਤੇ, ਉਹਨਾਂ ਖਿਲਾਫ ਤੇ ਮਤਾ ਪਾ ਨਹੀਂ ਸਕਦੇ। ਇਸੇ ਹੁਸ਼ਿਆਰਪੁਰ ਤੋਂ ਕੋਈ ਵੀਹ ਕੁ ਸਾਲ ਪਹਿਲਾਂ ਇੱਕ ਬੱਚਾ ਅਗਵਾ ਕੀਤਾ ਗਿਆ ਸੀ। ਗੁਆਂਢੀ ਨੂੰ ਮੌਤ ਦੀ ਸਜ਼ਾ ਹੋਈ ਸੀ, ਉਹਦੀ ਪਤਨੀ ਉਹਨੂੰ ਉਮਰ ਕੈਦ ਸੀ ਤੇ ਇੱਕ ਹੋਰ ਨੂੰ ਉਮਰ ਕੈਦ ਸੀ ਸ਼ਾਇਦ, ਤੇ ਅਲਾਵਲਪੁਰ ਦੇ ਲਾਗੇ ਲਿਆ ਕੇ ਤੇ ਉਹ ਬੱਚਾ ਸੁੱਟਿਆ ਸੀ, ਲਾਸ਼ ਲੱਭੀ ਸੀ। ਉਹਦੇ ਤੋਂ ਬਾਅਦ ਉਹਦੇ ਭਾਈਚਾਰੇ ਦੇ ਖਿਲਾਫ ਕਦੇ ਕਿਸੇ ਨੇ ਮਤਾ ਨਹੀਂ ਸੀ ਕੀਤਾ। ਹੁਣ ਇਹ ਜਿਹੜੇ ਮਜ਼ਦੂਰ ਨੇ ਕੀਤਾ, ਇਹਦੇ ਖਿਲਾਫ ਡਟ ਕੇ ਗਵਾਹੀ ਦੇਣੀ ਚਾਹੀਦੀ ਹੈ, ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ।
ਜੀ।
ਫਾਂਸੀ ਤੱਕ ਦਵਾ ਸਕਦੇ ਤੁਸੀਂ, ਜ਼ਰੂਰ ਦਵਾ ਦਿਓ। ਜਿਹੜਾ ਮਤਾ ਕੀਤਾ ਗਿਆ, ਤੁਹਾਡੀਆਂ ਭਾਵਨਾਵਾਂ ਜੋ ਵੀ ਹੋਣ, ਮੈਂ ਤੁਹਾਡੀਆਂ ਭਾਵਨਾਵਾਂ ਨੂੰ ਗਲਤ ਨਹੀਂ ਕਹਿੰਦਾ। ਕਾਨੂੰਨ ਇੱਕ ਚੀਜ਼ ਹੁੰਦਾ, ਤੁਸੀਂ ਕਾਨੂੰਨ ਆਪਣੇ ਹੱਥ ਨਾ ਲਓ। ਹੁਣ ਹੁੰਦਾ ਕੀ ਆ, ਅਮਰੀਕਾ 'ਚ ਇੱਕ ਸਿੱਖ ਮੁੰਡੇ ਤੋਂ ਟਰੱਕ ਦਾ ਐਕਸੀਡੈਂਟ ਹੋ ਗਿਆ, ਸਿੱਖਾਂ ਦੇ ਖਿਲਾਫ ਮੁਹਿੰਮ ਚੱਲ ਪਈ, ਕਰ ਦੇਣਾ ਚਾਹੀਦਾ।
ਬਿਲਕੁਲ।
ਇੱਦਾਂ ਹੀ ਇੱਕ ਵਾਰੀ ਇੱਕ ਹੋਰ ਯੂਰਪੀ ਦੇਸ਼ ਦੇ ਵਿੱਚ ਇੱਕ ਮੁੰਡੇ ਨੇ ਕਤਲ ਕਰਕੇ ਕੁੜੀ ਮਾਰ ਦਿੱਤੀ, ਮੁਜ਼ਾਹਰੇ ਸ਼ੁਰੂ ਹੋ ਗਏ, ਇਹਨਾਂ ਨੂੰ ਕੱਢ ਦਿਓ। ਮੁੰਡਾ ਪੰਜਾਬੀ ਸੀ। ਉਦੋਂ ਵੀ ਅਸੀਂ ਆਖਿਆ ਸੀ ਵੀ ਜੇ ਇੱਕ ਮੁੰਡੇ ਨੇ ਗਲਤੀ ਕੀਤੀ, ਤੁਹਾਡੇ ਦੇਸ਼ ਦੇ ਕਾਨੂੰਨ ਦੇ ਮੁਤਾਬਕ ਜੋ ਸਜ਼ਾ ਬਣਦੀ ਤੁਸੀਂ ਦੇ ਲਓ, ਤੁਸੀਂ ਸਾਰਿਆਂ ਨੂੰ ਨਹੀਂ ਦੇ ਸਕਦੇ। ਇੱਦਾਂ ਦੀਆਂ ਘਟਨਾਵਾਂ ਬਹੁਤ ਵਾਰ ਹੁੰਦੀਆਂ ਨੇ। ਸਾਡੇ Punjab ਦੇ ਵਿੱਚ ਚੰਡੀਗੜ੍ਹ ਦੇ ਲਾਗੇ ਲਾਗੇ ਆ ਬਲੌਂਗੀ, ਖਰੜ, ਹੋਰ ਥਾਵਾਂ 'ਤੇ ਹਰ ਦੂਜੇ ਤੀਜੇ ਦਿਨ ਕਤਲ ਹੋ ਜਾਂਦਾ। ਕਈ ਵਾਰੀ ਤੇ ਵਿੱਚੋਂ ਨਾਗਾ ਵੀ ਨਹੀਂ ਪੈਂਦਾ, ਰੋਜ਼ ਕਤਲ ਹੁੰਦੇ। ਦੋ ਜਾਂ ਤਿੰਨ ਕਤਲ ਇਹੋ ਜਿਹੇ ਹੋਏ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੇ ਕੀਤੇ ਸੀ। ਮਤਾ ਪਾਸ ਹੋ ਗਿਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਆਪਣੇ ਘਰ 'ਚ ਕੋਈ ਕਮਰਾ ਕਿਰਾਏ 'ਤੇ ਨਹੀਂ ਦੇਵੇਗਾ। ਪਰ ਜਦੋਂ ਪੰਜਾਬੀ ਮੁੰਡਿਆਂ ਨੇ ਕੀਤੇ ਸੀ, ਮੁੰਡੇ ਲੋਕਲ ਵੀ ਸੀ ਤੇ ਮੁੰਡੇ ਬਾਹਰ ਦੇ ਵੀ ਸੀ, ਕੀ ਉਹਨਾਂ ਦੇ ਖਿਲਾਫ ਅਸੀਂ ਕੋਈ ਮਤਾ ਪਾਸ ਕੀਤਾ ਸੀ? Punjab ਦੇ ਮੁੰਡਿਆਂ ਨੇ ਚੰਡੀਗੜ੍ਹ ਦੇ ਕਲੱਬਾਂ ਜਾ ਕੇ ਖਰਾਬੀ ਕੀਤੀ, ਗੋਲੀ ਵੀ ਚਲਾਈ, ਬੰਦਾ ਮਾਰਿਆ।
ਹਰਿਆਣੇ ਵਾਲਿਆਂ ਵੀ ਕੀਤਾ। ਕੀ ਚੰਡੀਗੜ੍ਹ ਨੇ ਮਤਾ ਕੀਤਾ ਸੀ ਕਿ Punjab ਵਾਲੇ ਜਾਂ ਹਰਿਆਣੇ ਵਾਲੇ ਨਾ ਕਰਨ? ਹਰਿਆਣੇ ਦੀ ਭਾਜਪਾ ਦੇ ਸੂਬਾ ਪ੍ਰਧਾਨ ਦੇ ਮੁੰਡੇ ਨੇ ਇੱਕ ਸੀਨੀਅਰ I S ਅਫਸਰ, ਉਹਦੀ ਧੀ ਦਾ ਅੱਧੀ ਰਾਤ ਨੂੰ ਪਿੱਛਾ ਕੀਤਾ, ਉਹਦੀ ਧੀ ਦੀ ਕਾਰ ਘੇਰੀ, ਓਨੇ ਚਿਰ ਨੂੰ ਪੁਲਿਸ ਪੈਟਰੋਲ ਵਾਲੇ ਆ ਗਏ, ਉਹ ਛੱਡ ਕੇ ਦੌੜ ਗਏ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅਜੇ ਤੱਕ ਰੌਲਾ ਪੈਂਦਾ, ਕਦੇ ਕਿਸੇ ਨੇ ਆਖਿਆ ਕਿ ਇੱਥੇ ਹਰਿਆਣਵੀ ਕੋਈ ਆਵੇ ਤੇ ਨਹੀਂ ਹੋਣ ਦੇਣਾ? ਇੱਦਾਂ ਮਤੇ ਜਿਹੜੇ ਆ ਭਾਵਨਾ ਦੇ ਤੁਸੀਂ ਬਹਿ ਕੇ ਨਹੀਂ ਕਰ ਸਕਦੇ। ਮੈਨੂੰ ਜਿੰਨਾ ਕੁ ਯਾਦ ਆ, ਤੀਹ ਸਾਲ ਹੋ ਗਏ, ਅੰਮ੍ਰਿਤਸਰ 'ਚ ਕੁਝ ਔਰਤਾਂ ਫੜੀਆਂ ਜਿਨ੍ਹਾਂ 'ਤੇ ਜੇਬ ਕਤਰੀ ਹੋਣ ਦਾ ਦੋਸ਼ ਸੀ। ਕੁਝ ਲੋਕਾਂ ਨੂੰ ਗੁੱਸਾ ਚੜ੍ਹਿਆ ਸੀ, ਕੁਝ ਇੱਕ ਪੁਲਿਸ ਅਫਸਰ ਦਾ ਨਾਂ ਲੱਗਦਾ ਸੀ, ਉਹ ਕੁਝ ਜ਼ਿਆਦਾ ਤੈਸ਼ ਵਿੱਚ ਆ ਗਿਆ, ਉਹਨਾਂ ਦੇ ਮੱਥੇ 'ਤੇ ਲਿਖਤਾ ਜੇਬ ਕਤਰੀਆਂ। ਉਹ ਫਿਰ ਕੇਸ ਸੁਪਰੀਮ ਕੋਰਟ ਤੱਕ ਗਿਆ ਸੀ ਕਿ ਇਹ ਅਣਮਨੁੱਖੀ ਆ, ਤੁਸੀਂ ਇੱਦਾਂ ਨਹੀਂ ਲਿਖ ਸਕਦੇ।
ਜੀ,
ਪਰ ਪੁਰਾਣੇ ਜ਼ਮਾਨੇ ਤੋਂ ਲਿਖਦੇ ਆਏ ਸੀ, ਇੱਦਾਂ ਦੀਆਂ ਗੱਲਾਂ ਕਰਦੇ ਆਏ ਸੀ। ਕਾਨੂੰਨ ਕਹਿੰਦਾ ਸੀ ਤੁਸੀਂ ਨਹੀਂ ਲਿਖ ਸਕਦੇ, ਉਹਨਾਂ ਲਿਖ ਕੇ ਗਲਤ ਕੀਤਾ ਤੇ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ ਸੀ। ਉਦੋਂ ਬਾਅਦ ਵੀ ਕਈ ਥਾਵਾਂ ਤੋਂ ਹੋਇਆ। ਕੱਲ੍ਹ ਦੀ ਸ਼ਾਇਦ ਲੁਧਿਆਣੇ ਦੀ ਖਬਰ ਹੈ, ਇੱਕ ਬਾਜ਼ਾਰ ਦੇ ਵਿੱਚੋਂ ਲੋਕਾਂ ਨੇ ਇੱਕ ਬੰਦਾ ਫੜ ਲਿਆ ਜਿਹਦੇ ਬਾਰੇ ਸ਼ੱਕ ਹੈ ਕਿ ਚੋਰੀਆਂ ਕਰਦਾ। ਉਹਦੇ ਗਲ ਵਿੱਚ ਇੱਕ ਤਖਤੀ ਲਟਕਾ ਕੇ ਕਿ ਬੰਦਾ ਚੋਰੀਆਂ ਕਰਦਾ, ਇਹ ਦੁਕਾਨਾਂ ਤੋਂ ਮਾਲ ਚੁੱਕ ਕੇ ਲੈ ਜਾਂਦਾ, ਫੜ ਕੇ ਸਾਰੇ ਬਾਜ਼ਾਰ 'ਚ ਘੁਮਾਇਆ ਗਿਆ। ਅਜੇ ਵੀ Punjab ਦੇ ਕਈ ਇਲਾਕਿਆਂ ਦੇ ਵਿੱਚ ਪੁਰਾਣਾ ਜਿਹੜਾ ਕਾਨੂੰਨ ਸਦੀਆਂ ਪੁਰਾਣਾ ਚੱਲਦਾ ਕਿ ਕਿਸੇ ਦੀ ਧੀ ਭੈਣ ਨੂੰ ਛੇੜ ਦਿੱਤਾ, ਕੋਈ ਗੱਲਬਾਤ ਹੋ ਗਈ ਹੈ, ਉਹਦਾ ਮੂੰਹ ਕਾਲਾ ਕਰ ਦਿਓ। ਮੂੰਹ ਕਾਲਾ ਕਰਨਾ ਗੈਰ ਕਾਨੂੰਨੀ ਹੈ ਇੱਥੇ ਦੁਆਬੇ ਦੇ ਵਿੱਚ ਇੱਕ ਪਿੰਡ ਦੀ ਪੰਚਾਇਤ ਨੇ ਇੱਕ ਬੀਬੀ ਬਾਰੇ ਇਹ ਮਤਾ ਪਾਸ ਕਰਤਾ ਕਿ ਉਹਦਾ ਕਿਰਦਾਰ ਚੰਗਾ ਨਹੀਂ, ਉਹ ਅਦਾਲਤ ਵਿੱਚ ਚਲੀ ਗਈ।
ਜੀ।
ਸਾਰੀ ਪੰਚਾਇਤ ਆਖੇ ਵੀ ਅਸੀਂ ਜੋ ਲਿਖਿਆ ਠੀਕ ਲਿਖਿਆ। ਮੈਂ ਕੀ ਸਬੂਤ ਹੈ ਤੁਹਾਡੇ ਕੋਲ? ਕਹਿੰਦੇ ਸਾਰਾ ਪਿੰਡ ਕਹਿੰਦਾ। ਪਿੰਡ ਕਵੇ ਨਾ ਕਵੇ, ਕਾਨੂੰਨੀ ਤੌਰ ਤੇ ਗਲਤ ਸੀ, ਸਾਰੀ ਪੰਚਾਇਤ ਨੂੰ ਸਜ਼ਾ ਹੋਊਗੀ। ਇਸ ਕਰਕੇ ਮੈਂ ਕਹੂੰਗਾ, ਮੈਂ ਤੁਹਾਡੀਆਂ ਭਾਵਨਾਵਾਂ ਸਮਝਦਾ। ਜਿੰਨਾ ਦੁੱਖ ਤੁਹਾਨੂੰ ਉਸ ਬੱਚੇ ਦਾ, ਓਨਾ ਮੈਨੂੰ ਆ, ਕਿਉਂਕਿ ਮੈਨੂੰ ਇਹੋ ਜਿਹੇ ਪੰਜ ਛੇ ਬੱਚਿਆਂ ਦਾ ਪਤਾ, ਬਲਕਿ ਮੈਨੂੰ ਇੱਥੋਂ ਤੱਕ ਪਤਾ ਕਿ ਅੱਜ ਤੋਂ ਕੋਈ ਪੈਂਤਾਲੀ ਛਿਆਲੀ ਸਾਲ ਪਹਿਲਾਂ ਤਰਨਤਾਰਨ ਇਲਾਕੇ 'ਚ ਕਿਸੇ ਨੇ ਜੰਤਰ ਮੰਤਰ ਵਾਲਿਆਂ ਦੇ ਕਹਿਣ 'ਤੇ ਇੱਕ ਬੱਚੇ ਦੇ ਅੱਖਾਂ ਕੰਨਾਂ 'ਚ ਕਿੱਲ ਠੋਕ ਠੋਕ ਕੇ ਮਾਰਿਆ, ਲਾਸ਼ ਲੱਭ ਗਈ, ਬਾਅਦ 'ਚ ਬੰਦੇ ਫੜੇ ਗਏ, ਪਤਾ ਨਹੀਂ ਉਹਨਾਂ ਨੂੰ ਸ਼ਾਇਦ ਉਮਰ ਕੈਦ ਹੋਈ ਸੀ। ਇਸ ਤੇ ਇੱਦਾਂ ਦੀਆਂ ਕਈ ਘਟਨਾਵਾਂ ਵੇਖੀਆਂ। ਜਦੋਂ ਵੀ ਕੋਈ ਘਟਨਾ ਹੁੰਦੀ, ਅਸੀਂ ਸਾਰੇ ਕੋਸ਼ਿਸ਼ ਕਰੀਏ ਕਿ ਲਾਅ ਆਫ the land, ਸਾਡੇ ਦੇਸ਼ ਦਾ ਜਿਹੜਾ ਕਾਨੂੰਨ ਹੈ, ਉਹਦੇ ਮੁਤਾਬਕ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ।
ਪਰ ਇਹੋ ਜਿਹੇ ਮਤੇ ਜੇ ਤੁਸੀਂ ਕਰੋਗੇ, ਮੈਂ ਫੇਰ ਕਹਿੰਦਾ ਮੈਂ ਤੁਹਾਡੀਆਂ ਭਾਵਨਾਵਾਂ ਦਾ ਕਦਰ ਕਰਦਾ, ਤੁਸੀਂ ਆਪਣੀ ਥਾਂ ਤੇ ਜੋ ਮਰਜ਼ੀ ਹੋਵੋ, ਕਾਨੂੰਨ ਇਹਨੂੰ ਮਾਨਤਾ ਨਹੀਂ ਦਿੰਦਾ। ਕਿਸੇ ਕਾਨੂੰਨੀ ਸ਼ਿਕੰਜੇ 'ਚ ਨਾ ਫਸ ਜਾਓ, ਹੱਦਾਂ 'ਚ ਰਹਿ ਕੇ ਕੰਮ ਕਰੋ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਕੈਥਲ ਦੀ। ਕਿਸੇ ਪ੍ਰੋਜੈਕਟ ਲਈ ਜ਼ਮੀਨ ਅਕਵਾਇਰ ਕਰਨੀ ਸੀ, ਪਰ ਉਹਦੇ ਲਈ ਕਿਸਾਨਾਂ ਦੀ ਸਹਿਮਤੀ ਦਾ ਹੋਣਾ ਜ਼ਰੂਰੀ ਸੀ। ਬਾਅਦ ਵਿੱਚ ਪਤਾ ਲੱਗਿਆ ਕਿਸਾਨ ਸਹਿਮਤ ਨਹੀਂ ਤਾਂ ਦਸਤਖਤ ਆਪ ਹੀ ਕਰ ਲਏ। ਇਹ ਮਾਮਲਾ ਭਖ ਗਿਆ। ਪੂਰਾ ਮਾਮਲਾ ਕੀ ਹੈ ਜੀ?
ਅਸੀਂ ਇਹੋ ਜਿਹੇ ਕਈ ਜ਼ਮੀਨੀ ਸੌਦੇ ਵੇਖੇ ਜਿਨ੍ਹਾਂ ਦੇ ਵਿੱਚ ਵੇਚਣ ਵਾਲੇ ਬਾਅਦ ਵਿੱਚ ਦੋਸ਼ ਲਾਉਂਦੇ ਆ ਕਿ ਮੈਂ ਤਾਂ ਰਜਿਸਟਰੀ ਕਰਾਉਣ ਨਹੀਂ ਗਿਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਮੈਂ ਕਚਹਿਰੀ ਨਹੀਂ ਗਿਆ, ਮੇਰੇ ਦਸਤਖਤ ਆਪੇ ਕਰ ਲਏ।
ਜੀ।
ਬੈਂਕਾਂ ਦੇ ਵਿੱਚੋਂ ਖਾਤਿਆਂ 'ਚੋਂ ਪੈਸੇ ਨਿਕਲ ਜਾਂਦੇ, ਐਫ ਡੀਆਂ ਟੁੱਟ ਜਾਂਦੀਆਂ ਨੇ। ਐਫ ਡੀ ਦਾ ਮਤਲਬ ਫਿਕਸ ਡਿਪਾਜ਼ਿਟ ਰਸੀਦ, ਲੱਖਾਂ ਰੁਪਏ ਦੀ ਹੇਰਾਫੇਰੀ ਹੋ ਜਾਂਦੀ ਹੈ। ਉਹ ਕਹਿੰਦੇ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ, ਪਤਾ ਹੀ ਨਹੀਂ ਕਿਹਨੇ ਕੀਤਾ। ਤੇ ਗੱਲ ਸੱਚੀ ਹੁੰਦੀ ਹੈ ਕਿ ਪਤਾ ਹੀ ਨਹੀਂ ਕਿਸੇ ਨੇ ਕੀਤਾ ਹੁੰਦਾ, ਉਹਨਾਂ ਨਾਲ ਠੱਗੀ ਹੋਈ ਹੁੰਦੀ ਹੈ। ਹੁਣ ਇਸ ਵਾਰੀ ਨਵੀਂ ਗੱਲ ਇਹ ਨਿਕਲੀ ਆ ਹਰਿਆਣੇ ਚੋਂ ਕਿ ਠੱਗੀ ਲੋਕਾਂ ਦੇ ਨਾਲ ਲੋਕਾਂ ਨੇ ਨਹੀਂ ਕੀਤੀ, ਕਿਸੇ ਠੱਗ ਨੇ ਨਹੀਂ ਕੀਤੀ, ਸਰਕਾਰ ਦੇ ਅਧਿਕਾਰੀਆਂ ਨੇ ਠੱਗੀ ਮਾਰੀ। ਇੱਕ ਪ੍ਰੋਜੈਕਟ ਵਾਸਤੇ ਜ਼ਮੀਨ ਚਾਹੀਦੀ ਹੈ, ਮੈਨੂੰ ਨਹੀਂ ਪਤਾ ਪ੍ਰੋਜੈਕਟ ਸਰਕਾਰੀ ਹੈ ਕਿ ਕਿਸੇ ਪ੍ਰਾਈਵੇਟ ਕੰਪਨੀ ਦਾ, ਪਰ ਉਹਦੇ ਲਈ ਜ਼ਮੀਨ ਐਕਵਾਇਰ ਕਰਨੀ ਸੀ, ਲੋਕੀ ਸਹਿਮਤ ਨਹੀਂ ਸੀ ਹੁੰਦੇ। ਜ਼ਮੀਨ ਐਕਵਾਇਰ ਹੋ ਗਈ, ਬਾਅਦ 'ਚ ਪਤਾ ਲੱਗਾ ਤੇ ਲੋਕਾਂ ਨੇ ਸਹਿਮਤੀ ਦੇ ਦਿੱਤੀ। ਇੱਕ ਬੰਦਾ ਕਹਿੰਦਾ ਜੀ ਮੈਂ ਸਾਰੀ ਉਮਰ ਅੱਜ ਤੱਕ ਕਦੇ ਕਿਤੇ ਦਸਤਖਤ ਨਹੀਂ ਕੀਤੇ ਕਿਉਂਕਿ ਮੈਂ ਕੋਰਾ ਅਨਪੜ੍ਹ ਹਾਂ, ਮੈਂ ਬੈਂਕ ਵਿੱਚ ਵੀ ਅੰਗੂਠਾ ਲਾਉਣਾ, ਮੈਂ ਸਭ ਥਾਂ 'ਤੇ ਅੰਗੂਠਾ ਲਾਉਣਾ ਤੇ ਮੇਰੇ ਦਸਤਖਤ ਕੀਤੇ ਪਏ ਆ।
ਜੀ।
ਇੱਕ ਸਾਬਕਾ ਫੌਜੀ ਆ, ਉਹਨੇ ਦੱਸਿਆ ਕਿ ਮੈਂ ਦਸਤਖਤ ਕਰਦਾ ਤੇ ਫਲਾਣੀ ਭਾਸ਼ਾ 'ਚ ਕਰਦਾ, ਉਹਨੂੰ ਛੱਡ ਕੇ ਫਲਾਣੀ ਭਾਸ਼ਾ 'ਚ ਮੇਰੇ ਦਸਤਖਤ ਆਪੇ ਕਰ ਲਏ ਗਏ। ਉਹ ਕਹਿੰਦੇ ਜੀ ਸਰਕਾਰੀ ਅਧਿਕਾਰੀਆਂ ਨੇ ਇਹ ਦੱਸਣ ਵਾਸਤੇ ਕਿ ਸਹਿਮਤੀ ਨਾਲ ਜ਼ਮੀਨਾਂ ਲਈਆਂ, ਲੋਕਾਂ ਦੇ ਆਪੇ ਸਹਿਮਤੀ ਪੱਤਰ ਬਣਾ ਲਏ, ਆਪੇ ਦਸਤਖਤ ਕਰ ਦਿੱਤੇ, ਸਾਰਾ ਕੁਝ ਆਪੇ ਕਰ ਲਿਆ ਤੇ ਲੋਕਾਂ ਨੂੰ ਘਰਾਂ 'ਚ ਬੈਠਿਆਂ ਨੂੰ ਪਤਾ ਹੀ ਨਹੀਂ। ਜੇ ਤੇ ਕੋਈ ਠੱਗ ਚੋਰ ਕਰੇ ਤੇ ਅਸੀਂ ਸਰਕਾਰਾਂ ਨੂੰ ਆਖੀਏ ਕਿ ਇਹਨੂੰ ਫੜੋ, ਸਜ਼ਾਵਾਂ ਦਵਾਓ, ਪਰ ਜੇ ਸਜ਼ਾਵਾਂ ਦਿਵਾਉਣ ਵਾਲੀ ਜਿਹੜੀ ਸਰਕਾਰ ਆ ਉਹਦੇ ਅਧਿਕਾਰੀਆਂ ਨੇ ਇਹੋ ਕੁਝ ਕੀਤਾ ਹੋਵੇ, ਪਰ ਅਧਿਕਾਰੀ ਕਰਦੇ ਆ। ਸਾਡੇ ਮੋਹਾਲੀ ਦੇ ਵਿੱਚ ਅਮਰੂਦ ਕਾਂਡ ਵੀ ਤੇ ਵੱਡੇ ਵੱਡੇ ਅਫਸਰਾਂ ਨੇ ਕਰਤਾ ਸੀ, ਜਿਹੜੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਸੀ, ਉਦੋਂ ਬਾਅਦ ਵੀ ਲੱਗੇ। ਪਰ ਇੱਕ ਮੁੰਡੇ ਦੇ ਬਾਪ ਨੂੰ ਤਾਂ ਪਹਿਲਾਂ I S ਅਫਸਰ ਨੂੰ ਇਸੇ ਤਰ੍ਹਾਂ ਦੀ ਹੇਰਾਫੇਰੀ ਦੇ ਕੇਸ ਵਿੱਚ ਜੇਲ੍ਹ ਦੀ ਦਾਲ ਪੀਣੀ ਪਈ ਸੀ, ਉਹ ਵੀ ਇਹਨਾਂ 'ਚ ਫਸ ਗਿਆ।
ਜੀ
ਜੇ ਸਾਡੇ Punjab 'ਚ ਹੋ ਸਕਦਾ ਤੇ ਹਰਿਆਣੇ 'ਚ ਵੀ ਹੋਇਆ। ਹੈਰਾਨੀ ਇਹ ਆ ਵੀ ਇੱਦਾਂ ਨਹੀਂ ਕਦੇ ਹੋਇਆ ਕਿ ਲੋਕਾਂ ਦੀ ਸਹਿਮਤੀ ਦੇ ਦਸਤਖਤ ਵੀ ਸਰਕਾਰੀ ਅਧਿਕਾਰੀ ਕਰ ਲੈਣ, ਆਪੇ ਕਰੀ ਕਰੀ ਜਾਣ। ਇਹ ਗੱਲ ਜਿਹੜੀ ਅੱਜ ਸਾਹਮਣੇ ਆਈ ਹੈ ਬਹੁਤ ਮਾੜੀ ਹੈ। ਜੇ ਇਹ ਗੱਲ ਸੱਚੀ ਹੋਵੇ, ਹੁਣ ਸਾਨੂੰ ਤੇ Punjab 'ਚ ਬੈਠਿਆਂ ਨੂੰ ਪਤਾ ਨਹੀਂ, ਅਖਬਾਰਾਂ 'ਚ ਆਈ ਹੈ। ਜੇ ਗੱਲ ਸੱਚੀ ਹੋਵੇ ਤੇ ਉਹਨਾਂ ਸਰਕਾਰੀ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੀਦੀ ਤੇ ਕਾਰਵਾਈ ਬਾਅਦ ਵਿੱਚ, ਪੜਤਾਲ ਬਾਅਦ 'ਚ। ਪਹਿਲਾ ਕੰਮ ਉਹ ਜਿਹੜੀ ਇਸ ਵਕਤ ਜ਼ਿੰਮੇਵਾਰੀ ਨਿਭਾਉਂਦੇ ਪਏ ਆ, ਉੱਥੋਂ ਨਾ ਬਿਸਤਰਾ ਚੁਕਾ ਕੇ ਪੰਜ ਸੱਤ ਜ਼ਿਲ੍ਹੇ ਦੂਰ ਜਾਂ ਚੰਡੀਗੜ੍ਹ ਹੈੱਡਕੁਆਟਰ 'ਚ ਭੇਜ ਦੇਣਾ ਚਾਹੀਦਾ, ਤਾਂ ਕਿ ਜਾਂਚ ਪੜਤਾਲ 'ਚ ਕਿਸੇ ਕਿਸਮ ਦਾ ਕੋਈ ਦਖਲ ਨਾ ਦੇ ਸਕਦੇ ਹੋਣ।
ਜੀ ਪੰਨੂ ਸਾਹਿਬ, ਅਗਲੀ ਗੱਲ ਬਿਹਾਰ ਦੀ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ ਪੱਤਰਕਾਰ ਨੂੰ ਗਾਲ ਕੱਢ ਦਿੱਤੀ, ਉਸ ਤੋਂ ਬਾਅਦ ਮੁੱਦਾ ਭਖ ਗਿਆ, ਵਿਵਾਦ ਬਣ ਗਿਆ ਤੇ ਤੇਜਸਵੀ ਯਾਦਵ ਨੇ ਆਪ ਜਾ ਕੇ ਕਹਿੰਦੇ ਪਰਚਾ ਦਰਜ ਕਰਾਇਆ। ਇਹ ਗਾਲ ਕੱਢਣ ਦਾ ਮਾਮਲਾ ਕੀ ਹੈ ਜੀ?
ਦੇਖੋ, ਜੇ ਤਾਂ ਕੋਈ ਭਾਜਪਾ ਵਾਲਿਆਂ ਨੂੰ ਗਾਲ ਕੱਢੇ
ਜੀ
ਤੇ ਸਰਕਾਰ ਉਹਨਾਂ ਦੀ ਹੈ, ਉਸ ਬੰਦੇ ਤੇ ਤੇ ਕੇਸ ਬਣ ਜਾਂਦਾ। ਪਰ ਜੇ ਭਾਜਪਾ ਵਾਲੇ ਕਿਸੇ ਨੂੰ ਗਾਲ ਕੱਢਣ, ਉਹਨਾਂ ਦਾ ਕੇਂਦਰੀ ਮੰਤਰੀ ਆ ਕੇ ਗੋਲੀ ਮਾਰੋ ਸਾਲੋਂ ਕੋ,
ਹੂੰ
ਉਹਨਾਂ ਦੀ ਕੇਂਦਰੀ ਮੰਤਰੀ ਬੀਬੀ ਦਿੱਲੀ ਦੇ ਜਲਸੇ 'ਚ ਘੱਟ ਗਿਣਤੀਆਂ ਦੇ ਖਿਲਾਫ ਗਾਲ ਵਾਲਾ ਲਫ਼ਜ਼ ਵਰਤੇ। ਇੱਦਾਂ ਦੀਆਂ ਗੱਲਾਂ ਕਈ ਵਾਰ ਵਰਤੀਆਂ, ਉੱਤੇ ਕੋਈ ਪਰਚਾ ਦਰਜ ਨਹੀਂ ਹੁੰਦਾ। ਘੱਟ ਗਿਣਤੀਆਂ ਦੇ ਖਿਲਾਫ ਛੇਤੀ ਹੋ ਜਾਂਦਾ। ਇਹ ਇਕੱਲਾ ਘੱਟ ਗਿਣਤੀਆਂ ਦੇ ਖਿਲਾਫ ਨਹੀਂ, ਵਿਰੋਧੀ ਪਾਰਟੀਆਂ ਦੇ ਖਿਲਾਫ ਵੀ ਹੁੰਦਾ। ਪੱਤਰਕਾਰਾਂ ਵਿੱਚੋਂ ਸਰਕਾਰ ਦਾ ਪੱਖ ਲੈ ਕੇ ਸਾਡੇ ਕੋਲ ਇੱਥੇ Punjab ਦੀ ਤੇ ਹਰਿਆਣੇ ਦੀ ਇੱਕ ਸਾਂਝੀ ਖਬਰ ਵੀ, ਇੱਕ ਪ੍ਰੈਸ ਕਲੱਬ ਦੇ ਵਿੱਚ ਚੋਣ ਹੋਈ। ਅੱਗੇ ਵੀ ਪੱਤਰਕਾਰ ਦੋ ਧੜੇ ਲੜਨ ਤੇ ਇੱਕ ਧੜਾ ਜਿੱਤ ਜਾਂਦਾ, ਜਿਹੜਾ ਧੜਾ ਜਿੱਤਿਆ ਆਪਣੇ ਧੜੇ ਜਿੰਦਾਬਾਦ ਦੇ ਨਾਅਰੇ ਲਾਉਂਦਾ। ਪਰ ਇਸ ਚੋਣ ਦੇ ਵਿੱਚ ਪੱਤਰਕਾਰਾਂ ਨੇ ਆਪਣੇ ਧੜੇ ਜਿੰਦਾਬਾਦ ਨਹੀਂ, ਭਾਜਪਾ ਦੀ ਜਿੰਦਾਬਾਦ ਦੇ ਨਾਅਰੇ ਲਾਏ। ਉਹਦਾ ਪੱਖ ਲੈਂਦੇ ਆ, ਉਹਦੀ ਕੋਈ ਗੱਲ ਨਹੀਂ। ਪਰ ਕੋਈ ਪੱਤਰਕਾਰ ਵਿਰੋਧੀ ਧਿਰ ਵੱਲੋਂ ਕੋਈ ਸਵਾਲ ਪੁੱਛ ਲਵੇ ਤੇ ਭਾਜਪਾ ਦਾ ਐਮ ਐਲ ਏ ਆਖੇ ਨੂੰ ਫੜ ਕੇ ਪਾਸੇ ਮਾਰੋ ਉਹਨੂੰ, ਨਾਲ ਗੰਦੀ ਗਾਲ ਕੱਢ ਦੇਵੇ, ਇਹਦਾ ਮਤਲਬ ਕਿ ਉਹ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਸਮਝਦੇ ਆ। ਮੈਂ ਕੱਲ੍ਹ ਹੀ ਅਜੇ ਗੱਲ ਕੀਤੀ ਸੀ ਕਿ ਕਰਨਾਟਕ ਦੇ ਵਿੱਚ ਇੱਕ ਭਾਜਪਾ ਐਮ ਐਲ ਏ ਨੇ ਇੱਕ ਬੜੇ ਸੀਨੀਅਰ ਅਫਸਰ ਨੂੰ ਕੁੱਤਾ ਕਹਿ ਦਿੱਤਾ।
ਜੀ।
ਅਜੇ ਤੇ ਉੱਥੇ ਇਹਨਾਂ ਦੀ ਸਰਕਾਰ ਨਹੀਂ ਤੇ ਕੁੱਤਾ ਕਹਿ ਤਾ, ਜੇ ਕੱਲ੍ਹ ਨੂੰ ਇਹ ਸਰਕਾਰ ਆ ਗਈ ਤੇ ਫਿਰ ਇੱਕ ਅਫਸਰ ਨੂੰ ਨਹੀਂ ਇੱਕੀਆਂ ਨੂੰ ਕਹਿਣਗੇ ਤੇ ਕੁੱਤਾ ਨਹੀਂ ਪਤਾ ਨਹੀਂ ਕੀ ਕੁਛ ਕਹਿਣਗੇ। ਇਹ ਬਿਹਾਰ ਦੇ ਵਿੱਚ ਭਾਜਪਾ ਦੇ ਐਮ ਐਲ ਏ ਨੇ ਸੱਤਾ ਦੇ ਨਸ਼ੇ 'ਚ ਜੋ ਕੁਝ ਕੀਤਾ ਗਲਤ ਕੀਤਾ। ਗੱਲ ਸਿਰਫ ਇਹ ਨਹੀਂ ਕਿ ਸਾਡੇ ਪੱਤਰਕਾਰ ਭਾਈਚਾਰੇ 'ਚੋਂ ਆ, ਮੈਂ ਕਿਹੜਾ ਉਹਨੂੰ ਜਾਣਦਾ, ਇੱਥੇ ਦੇਸ਼ ਵਿੱਚ ਹਜ਼ਾਰਾਂ ਨਹੀਂ ਸ਼ਾਇਦ ਲੱਖਾਂ ਪੱਤਰਕਾਰ ਫਿਰਦੇ।
ਜੀ।
ਸਵਾਲ ਇਹ ਆ ਕਿ ਪੱਤਰਕਾਰਾਂ ਦਾ ਕੰਮ ਹੁੰਦਾ ਕਿੰਤੂ ਕਰਨਾ। ਪੱਤਰਕਾਰ ਹਰ ਸਰਕਾਰ ਦੀ ਅਸਲੀ ਜਿਹੜੀ ਵਿਰੋਧੀ ਧਿਰ ਹੁੰਦੇ ਆ, ਔਰ ਉਹ ਵਿਰੋਧੀ ਧਿਰ ਦੀ ਵੀ ਵਿਰੋਧੀ ਧਿਰ ਹੁੰਦੇ ਆ, ਤੇ ਉਹਨਾਂ ਦੇ ਸਵਾਲ ਕਰਨੇ ਹੀ ਕਰਨੇ।
ਇਸ ਸਵਾਲਾਂ ਦੀ ਲੜੀ ਦੇ ਉੱਤੇ ਜਾਂ ਕੁਝ ਪੇਸ਼ ਕਰਦਾ, ਇਸ ਗੱਲ ਦੇ ਉੱਤੇ ਕੋਈ ਚੁੱਕ ਕੇ ਮਾਈਕ ਪਾਸੇ ਕਰ ਦੇਣਾ, ਤੈਨੂੰ ਅਸੀਂ ਇੰਟਰਵਿਊ ਦਿੰਦੀ। ਕੋਈ ਜਿਹੜੇ ਕੋਈ ਟੀਵੀ ਚੈਨਲ ਪਸੰਦ ਨਾ ਹੋਵੇ, ਉਹਦੇ ਪੁੱਠੇ ਸਿੱਧੇ ਨਾਂ ਰੱਖਣੇ ਸ਼ੁਰੂ ਕਰਦਾ। ਸਾਡੇ Punjab 'ਚ ਵੀ ਹੁੰਦਾ। ਇਹਨਾਂ ਨੂੰ, ਸਿਆਸੀ ਲੀਡਰਾਂ ਨੂੰ ਥੋੜ੍ਹਾ ਨਕੇਲ ਪਾਉਣ ਦੀ ਲੋੜ ਹੈ, ਹੱਦ ਤੋਂ ਵੱਧ ਰਹੇ।
ਜੀ ਵੇਲਾ ਪੰਨੂ ਸਾਹਿਬ, ਪ੍ਰੋਗਰਾਮ ਦੀ ਸਮਾਪਤੀ ਦਾ ਤੁਸੀਂ ਜੁੜੇ, ਬਹੁਤ ਧੰਨਵਾਦ ਜੀ।
ਜੀ, ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।